ਜੀ ਪੂਰੇ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਟੋਟਲ 5 ਜਗ੍ਹਾ ਤੇ ਜਿਹੜੀ ਹੈਗੀ ਹੈ ਕਾਊਂਟਿੰਗ ਹੋ ਰਹੀ ਹੈ ਸਾਡੇ ਇਲੈਕਸ਼ਨਸ ਹੋਏ ਸੀ ਜ਼ਿਲ੍ਹਾ ਪ੍ਰੇਸ਼ਰ ਦੇ ਤੇ ਬਲਾਕ ਕਮਪੀ ਦੇ ਪੂਰੇ ਪੀਸਫੁਲ ਹੋਏ ਸੀ ਅਸੀਂ ਕਾਊਂਟਿੰਗ ਸੈਂਟਰ ਤੇ ਵੀ ਜਿਹੜਾ ਪੂਰਾ ਅਪਕਟਾ ਪ੍ਰਬੰਧ ਕੀਤਾ ਹੈਗਾ ਡਿਸਟ੍ਰਿਕਟ ਦੇ ਵਿੱਚ ਜਿਹੜੇ 10 ਜੀਓਜ਼ ਦੇ ਸਹਾਬਾਂ ਅਸੀਂ ਲਾਏ ਹੋਏ ਡਿਊਟੀ ਤੇ ਤੇ 700 ਦੀ ਫੋਰਸ ਜਿਹੜੀ ਹੈਗੀ ਹੈ ਉਹ ਡਿਪਿਊਟਡ ਹੈ ਤੇ ਬਿਲਕੁਲ ਜੇ ਕੋਈ ਆਸ-ਪਾਸੇ ਘੱਟ ਭਾਈ ਸਾਰਾ ਅਸੀਂ ਖਾਲੀ ਕਰਵਾਤਾ ਹੈ ਤੇ ਜੇ ਕੋਈ ਸ਼ਰਾਰਤੀ ਅੰਸਰ ਇੱਥੇ ਆਂਦਾ ਹੈਗਾ ਤਾਂ ਅਸੀਂ ਪੂਰੀ ਉਸ ਤੇ ਸਖਤੀ ਕਰਾਂਗੇ ਦੇਖੋ ਜੀ ਇੱਥੇ 200 200 ਮੀਟਰ ਦੇ ਉੱਤੇ ਨਾਕੇ ਲਵਾਏ ਹੈਗੇ ਤੇ 200 ਮੀਟਰ ਤੋਂ ਅੰਦਰ ਅਸੀਂ ਕੋਸ਼ਿਸ਼ ਕਰਾਂਗੇ ਕੋਈ ਬੰਦਾ ਇੱਥੇ ਨਾ ਆਵੇ ਇਹ ਪੂਰੇ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਟੋਟਲ ਪੰਜ ਜਗ੍ਹਾ ਤੇ ਜਿਹੜੀ ਹੈਗੀ ਹੈ ਕਾਊਂਟਿੰਗ ਹੋ ਰਹੀ ਹੈ ਜਿੱਦਾਂ ਤੁਹਾਨੂੰ ਪਤਾ ਹੈ ਕਿ ਜਿਹੜੇ ਸਾਡੇ ਇਲੈਕਸ਼ਨਸ ਹੋਏ ਸੀ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਬਲਾਕ ਸੰਪਤੀ ਦੇ ਪੂਰੇ ਪੀਸਫੁਲ ਹੋਏ ਸੀ ਅਸੀਂ ਕਾਊਂਟਿੰਗ ਸੈਂਟਰ ਤੇ ਵੀ ਜਿਹੜਾ ਪੂਰਾ ਉਪਕਤ ਪ੍ਰਬੰਧ ਕੀਤਾ ਹੈਗਾ ਸਾਡੇ ਪੂਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ 10 ਜੀਓਜ਼ ਸਹਾਬਾਂ ਅਸੀਂ ਲਾਏ ਹੋਏ ਡਿਊਟੀ ਤੇ ਤੇ 700 ਦੀ ਫੋਰਸ ਜਿਹੜੀ ਹੈਗੀ ਹੈ ਉਹ ਡਿਪਿਊਟਡ ਹੈ ਤੁਸੀਂ ਦੇਖ ਰਹੇ ਹੋ ਕਿ ਇੱਥੇ ਵੀ ਜਿਹੜਾ 300 ਦੀ ਫੋਰਸ ਅਸੀਂ ਬਟਾਲਾ ਦੇ ਵਿੱਚ ਡਿਪਲੋਏਟ ਕੀਤੀ ਹੈ ਤੇ ਬਿਲਕੁਲ ਜੇ ਕੋਈ ਆਸ- ਕਰਾਂਗੇ ਤੇ ਜਿਹੜਾ ਇਹ ਪ੍ਰੋਸੈਸ ਹੈਗਾ ਇਹਨੂੰ ਪੂਰਾ ਪੀਸਫੁਲ ਕਰਵਾਵਾਂਗੇ ਟੋਟਲ ਪੰਜ ਜਗ੍ਹਾ ਤੇ ਕਾਊਂਟਿੰਗ ਹੋ ਰਹੀ ਹੈ ਸਰ ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਹੋਏ ਸਟਫਨ ਦੇ ਜਿੱਦਾਂ ਮੈਂ ਦੱਸਿਆ ਜੀ ਟੋਟਲ ਪੰਜ ਜਗ੍ਹਾ ਦੇ ਉੱਤੇ ਅਸੀਂ 10 ਜੀਓ ਸਾਹਿਬਾਨ ਜਿਹਦੇ ਸਾਡੇ ਨਾਲ ਐਸਪੀ ਸਾਹਿਬਾਨ ਤੇ ਸਭ ਦੇ ਨਾਲ ਡੀਐਸਪੀ ਵੀ ਨੇ ਤੇ 700 ਦੇ ਕਰੀਬ ਜਿਹੜੀ ਫੋਰਸ ਹੈ ਉਹ ਅਸੀਂ ਡਿਪਲੋਟ ਕੀਤੀ ਹੈ ਸਰ ਇੰਡੋਰ ਆਊਟਡੋਰ ਜਾਣ ਲਈ ਕਿਹੜੇ ਲੋਕਾਂ ਨੂੰ ਜਿਹੜੀ ਪਰਮਿਸ਼ਨ ਆ ਔਰ ਕੀ ਕੁਝ ਨਾਲ ਲੈ ਕੇ ਜਾ ਸਕਦੇ ਅਤੇ ਦੇਖੋ ਜੀ ਇਹ ਮੈਂ ਦੱਸਾਂ ਕਿ ਜਿਹੜੇ ਪ੍ਰੋਸੈਸ ਦੇ ਵਿੱਚ ਇਨਵੋਲਵ ਸੀਗੇ ਜਿਹੜੇ ਇਹਨਾਂ ਦੇ ਇੰਚਾਰਜ ਹੈਗੇ ਆ ਉਹੀ ਅੰਦਰ ਜਾ ਸਕਦੇ ਆ ਕੋਈ ਹੋਰ ਬੰਦਾ ਜਿਹੜਾ ਆਏਗਾ ਉਹਨੂੰ ਅਸੀਂ ਅੰਦਰ ਨਹੀਂ ਜਾਣ ਦੇਣਾ ਤੁਸੀਂ ਆਸ-ਪਾਸ ਵੀ ਦੇਖੋ ਕਿ ਜਿਹੜੇ ਇੱਥੇ ਸਾਰੇ ਖਲੋਤੇ ਸੀਗੇ ਉਹ ਵੀ ਅਸੀਂ ਇੱਥੋਂ ਕੱਢਦੇ ਹੈਗੇ ਤਾਂ ਇਹ ਮੈਂ ਸਿੱਧਾ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਜੇ ਇੱਥੇ ਕੋਈ ਵੀ ਸ਼ਰਾਰਤੀ ਬੰਦਾ ਆਏਗਾ ਜਾਂ ਕੱਟ ਕਰੇਗਾ ਜਿਹਦਾ ਅੰਦਰ ਕੰਮ ਨਹੀਂ ਹੈਗਾ ਜਿਸ ਨੂੰ ਅਲਾਉਡ ਨਹੀਂ ਹੈਗਾ ਤਾਂ ਅਸੀਂ ਉਹਦੇ ਖਲਾਬੀ ਸਖਤੀ ਕਰਾਂਗੇ ਕਿੰਨੇ ਸਕੇ ਤੋਂ ਕਿੰਨੇ ਮੀਟਰ ਦਾ ਘਾਇਰਾ ਜਿਹੜਾ ਜੀ ਉੱਥੇ ਕਿਸੇ ਵੀ ਆਮ ਪਬਲਿਕ ਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਸਿਆਸੀ ਪਾਰਟੀ ਨੂੰ ਦੇਖੋ ਕਹਿੰਦੇ ਅਸੀਂ ਦੇਖੋ ਜੀ ਇੱਥੇ 200 200 ਮੀਟਰ ਦੇ ਉੱਤੇ ਨਾਕੇ ਲਵਾਏ ਹੈਗੇ ਤੇ 200 ਮੀਟਰ ਤੋਂ ਅੰਦਰ ਅਸੀਂ ਕੋਸ਼ਿਸ਼ ਕਰਾਂਗੇ ਕੋਈ ਬੰਦਾ ਅੱਚੇ ਨਾ ਆਵੇ ਤੇ ਅੰਦਰ ਤਾਂ ਅਸੀਂ ਬਿਲਕੁਲ ਨਹੀਂ ਜਾਣ ਦੇਣਾ ਕੋਈ ਬੰਦਾ ਜਾਵੇ ਜਿਹਨੂੰ ਅਲਾਉਡ ਹੈਗਾ ਉਹ ਹੀ ਸਿਰਫ ਜਾਵੇਗਾ ਕਿਵੇਂ ਕਿਵੇਂ ਰੁਹਾਨ ਆ ਰਹੇ ਸ਼ੁਰੂ ਹੋਣਗੇ ਤਾਂ ਜਿਸ ਤਰ੍ਹਾਂ ਵੀ ਸ਼ਹਿਰਾਂ ਤੇ ਚਾਰੀਆਂ ਦੇਖਾ ਚੁਟਾਇਆ ਜਾ ਰਿਹਾ ਹੈ ਕਿ ਮਾਹੌਲ ਬਿਲਕੁਲ ਬਦਲ ਸਕਦਾ ਹੈ ਨਹੀਂ ਜੀ ਕੋਈ ਮਾਹੌਲ ਅਸੀਂ ਤਲਕੇ ਜ ਨਹੀਂ ਬਦਲਣ ਦਿੰਦੇ ਅਸੀਂ ਦੇਖੋ ਕਿੰਨੀ ਫੋਰਸ ਲਾ ਰੱਖੀ ਹੈ ਮੈਂ ਆਪ ਵੀ ਇੱਥੇ ਮੌਜੂਦ ਹਾਂਗਾ ਜਿੱਦਾਂ ਅਸੀਂ ਇਲੈਕਸ਼ਨ ਪੀਸਫੁਲ ਕਰਾਈ ਸੀ ਇਹ ਵੀ ਪ੍ਰੋਸੈਸ ਸਾਰਾ ਪੀਸਫੁਲ ਹੋਏਗਾ ਹਾਂ ਜੀ ਇਹ ਪੂਰੇ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਟੋਟਲ 5 ਜਗ੍ਹਾ ਤੇ ਜਿਹੜੀ ਹੈਗੀ ਹੈ ਕਾਊਂਟਿੰਗ ਹੋ ਰਹੀ ਹੈ ਜਿੱਦਾਂ ਤੁਹਾਨੂੰ ਪਤਾ ਹੈ ਕਿ ਜਿਹੜੇ ਸਾਡੇ ਇਲੈਕਸ਼ਨਸ ਹੋਏ ਸੀ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਬਲਾਕ ਕਮਤੀ ਦੇ ਪੂਰੇ ਪੀਸਫੁਲ ਹੋਏ ਸੀ ਅਸੀਂ ਕਾਊਂਟਿੰਗ ਸੈਂਟਰ ਤੇ ਵੀ ਜਿਹੜਾ ਪੂਰਾ ਉਪਕਤ ਪ੍ਰਬੰਧ ਕੀਤਾ ਹੈਗਾ ਸਾਡੇ ਪੂਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ 10 ਜੀਓਜ਼ ਸਹਾਬਾਂ ਅਸੀਂ ਲਾਏ ਹੋਏ ਡਿਊਟੀ ਤੇ ਤੇ 700 ਦੀ ਫੋਰਸ ਜਿਹੜੀ ਹੈਗੀ ਹੈ ਉਹ ਡਿਪਿਊਟਡ ਹੈ ਤੁਸੀਂ ਦੇਖ ਰਹੇ ਹੋ ਕਿ ਇੱਥੇ ਵੀ ਜਿਹੜਾ 300 ਦੀ ਫੋਰਸ ਅਸੀਂ ਬਟਾਲਾ ਦੇ ਵਿੱਚ ਡਿਪਲੋਏਟ ਕੀਤੀ ਹੈ ਤੇ ਬਿਲਕੁਲ ਜੇ ਕੋਈ ਜੀ ਪੂਰੀ ਉਸ ਤੇ ਸਖਤੀ ਕਰਾਂਗੇ ਤੇ ਜਿਹੜਾ ਇਹ ਪ੍ਰੋਸੈਸ ਹੈਗਾ ਇਹਨੂੰ ਪੂਰਾ ਪੀਸਫੁਲ ਕਰਾਵਾਂਗੇ ਟੋਟਲ ਪੰਜ ਜਗ੍ਹਾ ਤੇ ਕਾਊਂਟਿੰਗ ਹੋ ਰਹੀ ਹੈ ਸਰ ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਹੋਏ ਸੱਤਾਂ ਦੇ ਜਿੱਦਾਂ ਮੈਂ ਦੱਸਿਆ ਜੀ ਟੋਟਲ ਪੰਜ ਜਗ੍ਹਾ ਦੇ ਉੱਤੇ ਅਸੀਂ 10 ਜੀਓ ਸਾਹਿਬਾਨ ਜਿਹਦੇ ਸਾਡੇ ਨਾਲ ਐਸਪੀ ਸਾਹਿਬਾਨ ਤੇ ਸਭ ਤੋਂ ਵੱਡੇ ਡੀਐਸਪੀ ਵੀ ਨੇ ਤੇ 700 ਦੇ ਕਰੀਬ ਜਿਹੜੀ ਫੋਰਸ ਹੈ ਉਹ ਅਸੀਂ ਡਿਪਲੋਟ ਕੀਤੀ ਹੈ ਸਰ ਇੰਡੋਰ ਆਊਟਡੋਰ ਜਾਣ ਲਈ ਕਿਹੜੇ ਲੋਕਾਂ ਨੂੰ ਜਿਹੜੀ ਪਰਮਿਸ਼ਨ ਆ ਔਰ ਕੀ ਕੁਝ ਨਾਲ ਲੈ ਕੇ ਜਾ ਸਕਦੇ ਦੇਖੋ ਜੀ ਇਹ ਮੈਂ ਦੱਸਾਂ ਕਿ ਜਿਹੜੇ ਪ੍ਰੋਸੈਸ ਦੇ ਵਿੱਚ ਇਨਵੋਲ ਸੀਗੇ ਜਿਹੜੇ ਇਹਨਾਂ ਦੇ ਇੰਚਾਰਜ ਹੈਗੇ ਆ ਉਹੀ ਅੰਦਰ ਜਾ ਸਕਦੇ ਆ ਕੋਈ ਹੋਰ ਬੰਦਾ ਜਿਹੜਾ ਆਏਗਾ ਉਹਨੂੰ ਅਸੀਂ ਅੰਦਰ ਨਹੀਂ ਜਾਣ ਦੇਣਾ ਤੁਸੀਂ ਆਸ-ਪਾਸ ਵੀ ਦੇਖੋ ਕਿ ਜਿਹੜੇ ਇੱਥੇ ਸਾਰੇ ਖਲੋਤੇ ਸੀਗੇ ਉਹ ਵੀ ਅਸੀਂ ਇੱਥੋਂ ਕੱਢਤੇ ਹੈਗੇ ਤਾਂ ਇਹ ਮੈਂ ਸਿੱਧਾ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਜੇ ਇੱਥੇ ਕੋਈ ਵੀ ਸ਼ਰਾਰਤੀ ਬੰਦਾ ਆਏਗਾ ਜਾਂ ਕੱਟ ਕਰੇਗਾ ਜਿਹਦਾ ਅੰਦਰ ਕੰਮ ਨਹੀਂ ਹੈਗਾ ਜਿਸ ਨੂੰ ਅਲਾਉਡ ਨਹੀਂ ਹੈਗਾ ਤਾਂ ਅਸੀਂ ਉਹਦੇ ਖਲਾਫ ਵੀ ਸਖਤੀ ਕਰਾਂਗੇ ਕਿੰਨੇ ਸੈਟੇ ਤੋਂ ਕਿੰਨੇ ਮੀਟਰ ਦਾ ਘਾਇਰਾ ਜਿਹੜਾ ਜੀ ਉੱਥੇ ਕਿਸੇ ਵੀ ਆਮ ਪਬਲਿਕ ਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਸਿਆਸੀ ਪਾਰਟੀ ਦੇ ਬੇਕੋਪਾ ਨਹੀਂ ਦੱਸੀ ਅਸੀਂ ਦੇਖੋ ਜੀ ਇੱਥੇ 200 200 ਮੀਟਰ ਦੇ ਉੱਤੇ ਨਾਕੇ ਲਵਾਏ ਹੈਗੇ ਤੇ 200 ਮੀਟਰ ਤੋਂ ਅੰਦਰ ਅਸੀਂ ਕੋਸ਼ਿਸ਼ ਕਰਾਂਗੇ ਕੋਈ ਬੰਦਾ ਇੱਥੇ ਨਾ ਆਵੇ ਤੇ ਅੰਦਰ ਤਾਂ ਅਸੀਂ ਬਿਲਕੁਲ ਨਹੀਂ ਜਾਣ ਦੇਣਾ ਕੋਈ ਬੰਦਾ ਜਾਵੇ ਜਿਹਨੂੰ ਅਲਾਉਡ ਹੈਗਾ ਉਹ ਹੀ ਸਿਰਫ ਜਾਵੇਗਾ ਕਿਵੇਂ ਕਿਵੇਂ ਰੁਕਾਵਟਾਂ ਆ ਰਹੀ ਸ਼ੁਰੂ ਹੋਣਗੇ ਤਾਂ ਜਿਸ ਤਰ੍ਹਾਂ ਦੀ ਸਖਤਤਾਈ ਜਾਰੀਆਂ ਰੱਖਿਆ ਜਾ ਰਿਹਾ ਹੈ ਕਿ ਮਾਹੌਲ ਕੰਪਨੀ ਤੋਂ ਬਗਤ ਸਾਜਦਾ ਹੈ ਨਹੀਂ ਜੀ ਕੋਈ ਮਾਹੌਲ ਅਸੀਂ ਤਲਕੇ ਜ ਨਹੀਂ ਬਦਲਣ ਦਿੰਦੇ ਅਸੀਂ ਦੇਖੋ ਕਿੰਨੀ ਫੋਰਸ ਲਾ ਰੱਖੀ ਹੈ ਮੈਂ ਆਪ ਵੀ ਇੱਥੇ ਮੌਜੂਦ ਹਾਂਗਾ ਜਿੱਦਾਂ ਅਸੀਂ ਇਲੈਕਸ਼ਨ ਪੀਸਫੁਲ ਕਰਾਈ ਸੀ ਇਹ ਵੀ ਪ੍ਰੋਸੈਸ ਸਾਰਾ ਪੀਸਫੁਲ ਹੋਏਗਾ ਥੈਂਕ ਯੂ ਜੀ